ਨੇੜਲੇ ਪਿੰਡ ਧੁਲੇਤਾ ਵਿਖੇ ਅੱਜ ਸਵੇਰੇ ਉਸ ਵੇਲੇ ਮਾਹੌਲ ਤਣਾਅਪੂਰਨ ਹੋ ਗਿਆ, ਜਦੋਂ ਧੁਲੇਤਾ ਪਿੰਡ ਪੁਲਿਸ ਛਾਉਣੀ ਵਿੱਚ ਤਬਦੀਲ ਹੋ ਗਿਆ, ਜਿੱਥੇ ਪੰਜਾਬ ਪੁਲਿਸ ਦੇ ਸੀਨੀਅਰ ਅਧਿਕਾਰੀਆਂ ਦੇ ਨਾਲ ਕਈ ਥਾਣਿਆਂ ਦੇ ਐਸਐਚਓ ਅਤੇ ਪੁਲਿਸ ਪਾਰਟੀ ਨਾਜਾਇਜ਼ ਕਬਜ਼ਾ ਛੁਡਾਉਣ ਲਈ ਪਹੁੰਚੀ, ਜਿੱਥੇ ਪਿੰਡ ਦੇ ਸਰਪੰਚ ਵੱਲੋਂ ਕਿਹਾ ਗਿਆ ਕਿ ਪੰਚਾਇਤੀ ਜ਼ਮੀਨ ਤੇ ਨਾਜਾਇਜ਼ ਚਾਰ ਦੀਵਾਰੀ ਕੀਤੀ ਗਈ ਸੀ, ਜਿਸ ਦੀ ਸ਼ਿਕਾਇਤ ਪੰਚਾਇਤ ਵੱਲੋਂ ਮਤਾ ਪਾ ਕੇ ਪ੍ਰਸ਼ਾਸਨ ਨੂੰ ਕੀਤੀ ਗਈ ਸੀ ਅਤੇ ਕਾਫੀ ਸਮੇਂ ਤੋਂ ਇਸ ਕਾਰਵਾਈ ਦੀ ਉਡੀਕ ਵਿੱਚ ਪੰਚਾਇਤ ਅਤੇ ਪਿੰਡ ਵਾਸੀ ਬੈਠੇ ਸਨ। ਉੱਥੇ ਹੀ ਦੂਜੇ ਪਾਸੇ ਵੱਡੀ ਗਿਣਤੀ ਵਿੱਚ ਬਹੁਜਨ ਸਮਾਜ ਪਾਰਟੀ ਦੇ ਆਗੂ ਇਸ ਦਾ ਵਿਰੋਧ ਕਰਨ ਲਈ ਅਤੇ ਕੁਝ ਪਿੰਡ ਵਾਸੀਆਂ ਦੀ ਹਮਾਇਤ ਵਿੱਚ ਪਹੁੰਚੇ, ਜਿੱਥੇ ਪੁਲਿਸ ਅਤੇ ਬਸਪਾ ਆਗੂਆਂ ਦੇ ਵਿੱਚ ਧੱਕਾ ਮੁੱਕੀ ਹੋਈ, ਜਿਸ ਤੋਂ ਬਾਅਦ ਪੁਲਿਸ ਨੇ ਬਸਪਾ ਆਗੂਆਂ ਨੂੰ ਡਿਟੇਨ ਕਰ ਲਿਆ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਪਿੰਡ ਦੇ ਸਰਪੰਚ ਸੁਖਬੀਰ ਸਿੰਘ ਸੁੱਖੀ ਨੇ ਕਿਹਾ ਕਿ ਪਿੰਡ ਦੇ ਪੰਚਾਇਤੀ ਜ਼ਮੀਨ ਤੇ ਕਾਫੀ ਲੋਕਾਂ ਵੱਲੋਂ ਨਾਜਾਇਜ਼ ਕਬਜ਼ੇ ਕੀਤੇ ਗਏ ਸਨ, ਜਿਨ੍ਹਾਂ ਵਿੱਚੋਂ ਤਿੰਨ ਜਗ੍ਹਾ ਨੂੰ ਪ੍ਰਸ਼ਾਸਨ ਦੀ ਮਦਦ ਦੇ ਨਾਲ ਛੁਡਵਾਇਆ ਗਿਆ ਹੈ। ਪਿੰਡ ਦੇ ਗੁਰਦੁਆਰਾ ਸਾਹਿਬ ਦੇ ਨਾਲ ਖੇਡ ਮੈਦਾਨ ਲਈ ਜਗ੍ਹਾ ਰੱਖੀ ਗਈ ਸੀ, ਜਿਸ ਉੱਪਰ ਚਾਰ ਦੀਵਾਰੀ ਕਰਕੇ ਨਾਜਾਇਜ਼ ਕਬਜ਼ਾ ਕੀਤਾ ਗਿਆ ਸੀ, ਜਿਸ ਦਾ ਮਤਾ ਪੰਚਾਇਤ ਵੱਲੋਂ ਪਾ ਕੇ ਪ੍ਰਸ਼ਾਸਨ ਤੋਂ ਇਸ ਜਗ੍ਹਾ ਨੂੰ ਖਾਲੀ ਕਰਵਾਉਣ ਦੀ ਬੇਨਤੀ ਕੀਤੀ ਗਈ ਸੀ, ਜਿਸ ਤੋਂ ਬਾਅਦ ਅੱਜ ਬੀਡੀਪੀਓ ਫਿਲੌਰ ਅਤੇ ਪੁਲਿਸ ਪ੍ਰਸ਼ਾਸਨ ਤੇ ਸਿਵਲ ਪ੍ਰਸ਼ਾਸਨ ਪਿੰਡ ਵਿੱਚ ਪਹੁੰਚਿਆ, ਜਿਨ੍ਹਾਂ ਵੱਲੋਂ ਨਾਜਾਇਜ਼ ਕਬਜ਼ੇ ਨੂੰ ਛੁਡਵਾਇਆ ਗਿਆ ਹੈ। ਇਸ ਮੌਕੇ ਤੇ ਬਸਪਾ ਆਗੂ ਤੀਰਥ ਰਾਜਪੁਰਾ, ਖੁਸ਼ੀ ਰਾਮ, ਸੁਖਵਿੰਦਰ ਬਿੱਟੂ ਤੇ ਹੋਰ ਆਗੂ ਪਹੁੰਚੇ, ਜਿਨ੍ਹਾਂ ਨੂੰ ਬੈਰੀਕੇਡ ਲਗਾ ਕੇ ਪੁਲਿਸ ਵੱਲੋਂ ਰੋਕਿਆ ਗਿਆ। ਇਸ ਦੌਰਾਨ ਪੁਲਿਸ ਤੇ ਬਸਪਾ ਆਗੂਆਂ ਵਿਚਕਾਰ ਧੱਕਾ ਮੁੱਕੀ ਹੋਈ। ਪੁਲਿਸ ਵੱਲੋਂ ਕਈ ਬਸਪਾ ਆਗੂਆਂ ਤੇ ਹੋਰ ਜਥੇਬੰਦੀਆਂ ਦੇ ਆਗੂਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਡਿਟੇਨ ਕਰਕੇ ਬੱਸ ਵਿੱਚ ਕਿਸੇ ਅਣਦੱਸੀ ਜਗ੍ਹਾ ਤੇ ਲੈ ਗਏ। ਬਸਪਾ ਆਗੂ ਤੀਰਥ ਰਾਜਪੁਰਾ ਤੇ ਖੁਸ਼ੀ ਰਾਮ ਨੇ ਇਸ ਮੌਕੇ ਤੇ ਕੀ ਕਿਹਾ, ਆਓ ਸੁਣੋ। ਨਾਲ ਹੀ ਇਸ ਸੰਬੰਧੀ ਬੀਡੀਪੀਓ ਫਿਲੌਰ ਨੇ ਕਿਹਾ ਕਿ ਪੰਚਾਇਤ ਵੱਲੋਂ ਦਿੱਤੀ ਸ਼ਿਕਾਇਤ ਤੇ ਨਿਸ਼ਾਨਦੇਹੀ ਕਰਨ ਤੋਂ ਬਾਅਦ ਪੰਚਾਇਤੀ ਜਗ੍ਹਾ ਨੂੰ ਨਾਜਾਇਜ਼ ਕਬਜ਼ੇ ਤੋਂ ਛੁਡਵਾਇਆ ਗਿਆ ਹੈ।
ਅੱਜ ਜੋ ਵੀ ਤੁਸੀਂ ਦੇਖਦੇ ਪਏ ਆ, ਸਾਰਾ ਹੀ ਮਸਲਾ ਪਿੰਡ ਧੁਲੇਤੇ ਦਾ ਵਿੱਚ ਚੱਲਦਾ ਪਿਆ। ਇਹ ਨਜਾਇਜ਼ ਕਬਜ਼ਾ ਜਿਹੜਾ ਗਰਾਊਂਡ ਦੇ, ਪਲੇ ਗਰਾਊਂਡ ਦੇ ਉੱਪਰ ਹੋਇਆ ਸੀ, ਉਹਨੂੰ ਛੁਡਾਉਣ ਦੇ ਲਈ ਆ। ਇਹ ਪਹਿਲਾਂ ਵੀ ਥੋੜਾ ਚਿਰ, ਚਾਰ ਮਹੀਨੇ ਪਹਿਲਾਂ ਇਹ ਕਬਜ਼ਾ ਹਟਾਇਆ ਜਾ ਰਿਹਾ ਸੀ, ਉਦੋਂ ਸਾਨੂੰ ਰੋਕਤਾ ਇਹਨਾਂ ਨੇ, ਮੂਹਰੇ ਫੋਟੋਆਂ ਰੱਖਤੀਆਂ ਲਿਆ ਕੇ ਗੁਰੂ ਸਾਹਿਬਾਨਾਂ ਦੀਆਂ ਕੁਝ ਕੁ ਬੰਦਿਆਂ ਨੇ, ਜਦ ਕਿ ਸਾਰਾ ਐਸਸੀ ਸਮਾਜ ਸਾਡੇ ਨਾਲ ਸਹਿਮਤ ਆ ਵੀ ਇੱਥੇ ਗਰਾਊਂਡ ਬਣਨੀ ਚਾਹੀਦੀ ਆ। ਪਹਿਲਾਂ ਵੀ ਪਲੇ ਗਰਾਊਂਡ ਦੀ ਜਗ੍ਹਾ ਇਹ ਵੀ ਇੱਥੇ ਗਰਾਊਂਡ ਬਣਨੀ ਚਾਹੀਦੀ ਆ। ਕੁਝ ਕੁ ਲੋਕਾਂ ਵੱਲੋਂ ਇੱਥੇ ਕੰਧ ਪਾਈ ਪਾਈ ਜਾ ਰਹੀ ਆ ਵੀ ਬਾਰ-ਬਾਰ ਕੰਧ। ਹੁਣ ਅਸੀਂ ਕਾਨੂੰਨੀ ਕਾਰਵਾਈ ਕਰਕੇ ਡੀਸੀ ਸਾਹਿਬ ਦੇ ਆਰਡਰਾਂ ਹੀ ਇਹ ਕੰਧ ਹੀ ਅੱਜ ਕਬਜ਼ਾ ਲੈਣ ਢਾਹ ਦੇ ਪਏ ਸੀਗੇ। ਅੱਜ ਫੇਰ ਇੱਥੇ ਆ ਕੇ ਲੋਕੀ ਬਾਹਰੋਂ ਆ ਕੇ ਦੁਆ ਕਰਦੇ ਪਏ ਆ ਵੀ ਗੁਰਦੁਆਰਾ ਸਾਹਿਬ ਦੀ ਕੰਧ ਢਾਹ ਦਿੱਤੀ। ਸਾਨੂੰ ਆ ਕੇ ਕੋਈ ਉਹਨਾਂ ਦੇ ਵਿੱਚੋਂ ਬੰਦਾ ਆ ਕੇ ਦਿਖਾ ਲੈਂਦਾ ਕਿ ਕਿਹੜੀ ਕੰਧ ਗੁਰਦੁਆਰੇ ਸਾਹਿਬ ਦੀ ਢਾਈ ਆ। ਸਾਡਾ ਆਪਣਾ ਗੁਰੂ ਘਰ ਆ, ਗੁਰੂ ਘਰ ਦੀ ਕੰਧ ਨੂੰ ਕੋਈ ਨਹੀਂ ਛੇੜ ਸਕਦਾ। ਉਹ ਅਲੱਗ ਇੱਕ ਸਾਈਡ ਤੇ ਕੰਧ ਹੈ ਗੁਰੂ ਸਾਹਿਬ ਦੀ, ਜਦ ਕਿ ਇਹਨਾਂ ਨੇ ਇੱਧਰ ਕਬਜ਼ਾ ਕਰਨ ਦੇ ਮਾਰਿਆਂ ਨੇ, ਬਣਾਉਣ ਦੇ ਮਾਰਿਆਂ ਨੇ, ਕੁਝ ਕੁ ਬੰਦਿਆਂ ਨੇ ਉਹ ਕੰਧ ਢਾਈ ਸੀਗੀ, ਉਹਨਾਂ ਤੇ ਕੋਈ ਕਾਰਵਾਈ ਨਹੀਂ ਇਹਨਾਂ ਨੇ ਕਰਾਈ।
ਪਰ ਅਸੀਂ ਇਹ ਕਹਿੰਦੇ ਆ ਵੀ ਸਾਰਿਆਂ ਨੂੰ ਵੀ ਕੋਈ ਵੀ ਇਸ ਚੀਜ਼ ਦੇ ਵਿੱਚ ਗੁੰਮਰਾਹ ਨਾ ਹੋ। ਸਾਡਾ ਐਸਸੀ ਭਾਈਚਾਰਾ ਸਾਡੇ ਨਾਲ ਸਾਰੇ ਸਹਿਮਤ ਆ। ਸਾਡੇ ਕੋਲ ਸਿਰਫ ਦੋ ਗਰਾਊਂਡਾਂ ਪਿੰਡ ਦੀਆਂ, ਇੱਕ ਬਾਹਰਲੇ ਪਾਸੇ ਪਿੰਡ ਦੇ ਗਰਾਊਂਡ ਆ, ਇੱਕ ਇਹ ਅੰਦਰ ਗਰਾਊਂਡ ਆ। ਇਹ ਵੀ ਰਜਿਸਟਰ ਆ, ਉਹ ਵੀ ਗਰਾਊਂਡ ਰਜਿਸਟਰ ਆ। ਪਰ ਫੇਰ ਵੀ ਸਾਨੂੰ ਇੰਨਾ ਦੁਆ ਦੁੱਖ ਦੁੱਖ ਪਰੇਸ਼ਾਨੀ ਕਾ ਆਉਣ ਲਿਆ ਪਈ ਆ ਬਹੁਤ ਜ਼ਿਆਦਾ। ਬਾਹਰੋਂ ਆ ਕੇ ਲੋਕੀ ਪਰੇਸ਼ਾਨ ਕਰ ਰਹੇ ਆ ਬਾਰ-ਬਾਰ।
ਨਹੀਂ, ਜਿਹੜੀ ਕੋਈ ਕੰਧ ਪਾਈ ਆ ਗਰਾਊਂਡ ਗੁਰੂ ਘਰ ਦੀ ਪਾਈ ਸੀ, ਪਹਿਲਾਂ ਤਾਂ ਕੋਈ ਮਤਾ ਹੀ ਪਾਇਆ ਸੀਗਾ?
ਜਿਹੜਾ ਮਤਾ ਪਿਆ ਆ ਉਹ ਉਹ ਇਹ ਆ ਵੀ ਕਮਿਊਨਿਟੀ ਹਾਲ ਇਹਨਾਂ ਨੂੰ ਬਣਾ ਕੇ ਦੇਣਾ ਸੀ। ਇਹ ਕਹਿੰਦੇ ਸਾਨੂੰ ਗੁਰੂ ਰਵਿਦਾਸ ਦੇ ਨਾਂ ਤੇ ਕਮਿਊਨਿਟੀ ਹਾਲ ਬਣਾ ਕੇ ਦਿਓ, ਪਰ ਕਮਿਊਨਿਟੀ ਹਾਲ ਅਸੀਂ ਪਿੰਡ ਦੇ ਵਿੱਚ ਥੋੜ੍ਹਾ ਬਣਾਵਾਂਗੇ।
ਕਮਿਊਨਿਟੀ ਹਾਲ ਬਣਨਾ ਕਿੱਥੇ ਸੀ ਕਮਿਊਨਿਟੀ ਹਾਲ?
ਕਮਿਊਨਿਟੀ ਹਾਲ ਬਾਹਰਲੇ ਪਾਸੇ ਜੀ, ਸਾਡੇ ਕੋਲ ਪਿੰਡ ਦੇ ਬਾਹਰਲੀ ਫੈਰਨੀ ਤੇ ਸਾਡੇ ਕੋਲ ਜਗ੍ਹਾ ਆ, ਉੱਥੇ ਬਣਨਾ ਕਮਿਊਨਿਟੀ ਹਾਲ।
ਤੁਹਾਡੀ ਪੰਚਾਇਤ ਨੇ ਕੋਈ ਮਤਾ ਤਾਂ ਨਹੀਂ ਪਾਇਆ ਇਸ ਸੰਬੰਧੀ?
ਨਹੀਂ ਜੀ, ਇਹਨਾਂ ਨੇ ਸਾਡੇ ਤੋਂ ਪਹਿਲਾਂ ਜਿਹੜਾ ਮਤਾ ਪਵਾਇਆ, ਇਹਨਾਂ ਨੇ ਸ਼ੈੱਡ ਬਣਾਈ ਆ ਪੰਚਾਇਤ ਦੇ ਥਾਂ ਦੇ ਵਿੱਚ।
ਉਹ ਕਹਿੰਦੇ
ਇਹ ਕਹਿੰਦੇ ਅਸੀਂ ਉਹਨੂੰ ਕਮਿਊਨਿਟੀ ਹਾਲ ਬਣਾਉਣਾ ਆ।
ਉਹ ਕਹਿੰਦੇ ਖਸਰਾ ਨੰਬਰ ਇਹ ਪੈਂਦਾ ਆ ਜਿਹੜਾ ਕਮਿਊਨਿਟੀ।
ਹਾਂਜੀ, ਉਹ ਸ਼ੈੱਡ ਸਾਡੇ ਖਸਰੇ ਨੰਬਰ 'ਚ ਹੀ ਆ, ਸਤਵੰਜਾ ਤਰਤਾਲੀ 'ਚ ਹੀ ਆ ਉਹ ਵੀ। ਜੇ ਅਸੀਂ ਅਸੀਂ ਕਹੀਏ ਨਾ ਵੀ ਸ਼ੈੱਡ ਉਹ ਦੂਜਾ, ਉਹ ਵੀ ਸਤਵੰਜਾ ਤਰਤਾਲੀ ਦੇ ਵਿੱਚ ਆਉਂਦੀ ਆ। ਜਿਹੜੀ ਗੁਰਦੁਆਰੇ ਦੀ ਜਗ੍ਹਾ ਉਹ ਤਾਂ ਬਹੁਤ ਥੋੜੀ ਆ, ਜਿਹੜੀ ਗੁਰਦੁਆਰੇ ਲਈ ਜਗ੍ਹਾ ਉਹ ਤਾਂ ਬਹੁਤ ਥੋੜੀ ਆ।
ਕਿੰਨੇ ਕੁ ਹੋਰ ਕੋਈ ਪਿੰਡ ਵਿੱਚ ਇਦਾਂ ਦੀ ਕਬਜ਼ੇ ਆ?
ਪਿੰਡ 'ਚ ਕਬਜ਼ੇ ਤਾਂ ਹੈਗੇ ਜੀ ਪੰਜ ਛੇ ਜਗ੍ਹਾ ਆ। ਅਸੀਂ ਤਿੰਨ ਕਬਜ਼ੇ ਅਸੀਂ ਇਹਦੇ ਥਾਣੇ ਤਿੰਨ ਕਬਜ਼ੇ ਅਸੀਂ ਛਡਾ ਲਏ ਆ ਜੀ ਵੀਡੀਓ ਮੈਡਮ ਦੇ ਥਰੂ।
ਉਹ ਕਿਹੜੇ ਹੋਰ ਕਿਹੜੇ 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 ਛੜਾਏ ਹੋਰ ਹੋਰ ਕਿੱਥੇ?
ਹਾਂਜੀ, ਇੱਕ ਆਪਣੇ ਬਾਹਰਲੇ ਪਾਸੇ ਅਖਾੜੇ ਦੇ ਲਾਗੇ ਆ ਜਗ੍ਹਾ ਆਪਣੀ, ਉੱਥੇ ਸਪੈਦੇ ਲੱਗੇ ਹੋਆ, ਉਹ ਅਸੀਂ ਛਡਾਈ ਆ। ਹਾਂਜੀ
ਤੁਸੀਂ ਆਪ ਬੋਲੇ ਸੀ ਵੀ ਉਨੱਤੀ ਖੱਤੇ ਆ ਪੰਚਾਇਤੀ ਆ, ਪਰ ਆਉਣ ਖਾਤੇ ਆ।
ਹਾਂਜੀ, ਜਿਹੜੇ ਪੰਚਾਇਤੀ ਮੇਰੀ ਗੱਲ ਉਨੱਤੀ ਅਠਾਈ ਖੱਤੇ ਆ, ਅਠਾਈ ਖੱਤੇ ਆ ਆਨਲਾਈਨ ਜਿਹੜੇ ਬੋਲਦੇ, ਉਹਦੇ ਵਿੱਚ ਆਬਾਦੀ ਦੇ ਵੀ ਆਉਂਦੇ ਆ, ਆਬਾਦੀ ਵਾਲੇ ਘਰ ਵੀ ਉਹਦੇ ਵਿੱਚ ਹੀ ਆ ਅਠਾਈਆਂ ਖੱਤਿਆਂ ਦੇ ਵਿੱਚ। ਠੀਕ ਹੈ। ਬਾਅਦ 'ਚ ਜਿਹੜੇ ਵੀ ਹੁਣ ਸਾਨੂੰ ਅਸੀਂ ਇਸ ਚੀਜ਼ ਤੇ ਲੱਗੇ ਹੋਵਾਂ, ਜੇ ਸਾਡੀ ਸਾਰੀ ਨਿਸ਼ਾਨਦੇਹੀ ਹੋ ਜਾਵੇ ਪਿੰਡ ਦੀ, ਫਿਰ ਸਾਨੂੰ ਆਪੇ ਪਤਾ ਲੱਗ ਜਾਣਾ ਸਾਡੀ ਕਿੰਨੀ ਆ ਕਿੰਨਾ ਨਹੀਂ। ਜਿੱਥੇ ਜਿੱਥੇ ਸਾਨੂੰ ਪਤਾ ਲੱਗਦੀ ਪਈ ਹੈ ਪੰਚਾਇਤ ਦੀ ਜਗ੍ਹਾ, ਅਸੀਂ ਕਢਾਉਂਦੇ ਪਏ ਆ। ਅਸੀਂ ਆ ਹੁਣ ਹਾਲੇ ਤੇ ਜ਼ਮੀਨ ਚੜਾਈ ਆ, ਉੱਥੇ ਵੀ ਅਸੀਂ ਕਢਾ ਕੇ ਜ਼ਮੀਨ ਚੜਾਈ ਆ। ਪਿਛਲੀ ਵਾਰ ਨਾਲੋਂ ਡੇਢ ਖੱਤਾ ਵੱਧ ਹਾਲੇ ਤੇ ਚੜਿਆ ਜੀ, ਔਨ ਰਿਕਾਰਡ ਆ ਇਹ। ਪਰ ਗੱਲ ਵੀ ਕੋਈ ਸਾਨੂੰ ਕਾਰਨ ਦਊਗਾ ਕੰਮ ਤਾਂ ਹੀ ਹੋਆ। ਦੋ ਸਾਲ ਦੋ ਸਾਲ ਤਾਂ ਕੱਢਣ, ਹਾਲੇ ਤਾਂ ਕੁਝ ਕੁ ਮਹੀਨੇ ਹੋਏ ਸਾਨੂੰ ਬਣੇ ਨੂੰ, ਆ ਚਾਰ ਮਹੀਨੇ ਹੋ ਗਏ ਆਹ ਗਰਾਊਂਡ ਛਡਾਉਂਦਿਆਂ ਨੂੰ। ਇਹਨਾਂ ਨੇ ਰੌਲਾ ਪਾਇਆ ਇੰਨਾ ਜ਼ਿਆਦਾ, ਬਹੁਤ ਜ਼ਿਆਦਾ ਪਰੇਸ਼ਾਨ ਕਰਦੇ ਪਏ ਆ। ਸਰਪੰਚੀ ਕਰਨ ਨੂੰ ਵੀ ਦੂਆ ਬੰਦਾ ਬਹੁਤ ਜ਼ਿਆਦਾ ਪਰੇਸ਼ਾਨ ਕਰਦੇ ਪਏ ਆ। ਇਹ ਆ ਐਸਸੀ ਐਸਸੀ ਦਾ ਬਰਾਦਰੀ ਦਾ ਦੂਜੇ ਦੇ ਵਿੱਚ ਫਰਕ ਪਾਉਣ ਦੇ ਲਈ ਇਹ ਕੰਮ ਕਰਦੇ ਪਏ ਬਾਹਰੋਂ ਆ ਆ ਕੇ, ਜਦ ਕਿ ਸਾਡੇ ਪਿੰਡ ਇਦਾਂ ਦਾ ਕੋਈ ਦੂਜਾ ਨਹੀਂ ਹੈਗਾ। ਛੇ ਸੌ ਛਪੰਜਾ ਵੋਟਾਂ ਪਈਆਂ, ਸਾਰੇ ਭਰਾਵਾਂ ਦੀਆਂ ਰਲ ਕੇ ਪਈਆਂ, ਐਸਸੀ ਸਮਾਜ ਦੀਆਂ, ਸਾਰੇ ਜਨਰਲ ਸਾਰੇ ਰਲ ਕੇ ਵੋਟਾਂ ਪਾ ਕੇ ਅਸੀਂ ਜਿੱਤੇ ਆ। ਪਰ ਇਹ ਇਹ ਚੀਜ਼ ਬੜਾ ਸਾਨੂੰ ਦੁਖਦਾਈ ਦਾ ਆਉਂਦੀ ਆ ਵੀ ਜਦੋਂ ਸਾਨੂੰ ਅਸੀਂ ਵੋਟਾਂ ਮੰਗਦੇ ਸੀ, ਬੱਚੇ ਕਹਿੰਦੇ ਸਾਨੂੰ ਗਰਾਊਂਡ ਚਾਹੀਦੀ ਆ, ਵੀ ਸਾਨੂੰ ਗਰਾਊਂਡ ਕਲੀਅਰ ਕਰਾ ਕੇ ਦਿਓ। ਅਸੀਂ ਜਦੋਂ ਗਰਾਊਂਡ ਕਲੀਅਰ ਕਰਨ ਲੱਗੇ, ਇਹਨਾਂ ਨੇ ਮੂਹਰੇ ਲਿਆ ਕੇ ਫੋਟੋਆਂ ਰੱਖ ਕੇ ਕੰਧਾਂ ਪਾਉਣ ਲੱਗ ਪਏ। ਤੁਸੀਂ ਦੱਸੋ ਕਿੱਥੇ ਦਾ ਇਨਸਾਫ ਹੈ? ਚਾਰ ਮਹੀਨੇ ਹੋ ਗਏ ਇਹਨਾਂ, ਚਾਰ ਮਹੀਨੇ ਹੋ ਗਏ ਕੰਧ ਪਾਈ ਨੂੰ। ਜਿਹੜੇ ਗੁਰੂ ਘਰ ਦੀ ਕੰਧ ਕਹਿੰਦੇ ਉਹ ਤਾਂ ਸਾਲਾਂ ਬੱਧੀ ਪਈ ਓ ਆ, ਉਹ ਇੱਕ ਸਾਈਡ ਤੇ ਆ ਕੰਧ, ਤੁਸੀਂ ਮੀਡੀਆ 'ਚ ਲਿਜਾ ਕੇ ਦਿਖਾ ਸਕਦੇ ਆ। ਇਹਨਾਂ ਨੇ ਢਾਈ ਸਮਾਂ ਕਿ ਅੱਜ ਉਹ ਅਸੀਂ ਬਣਾਈ, ਇਹਨਾਂ ਨੇ ਫੇਰ ਢਾਹ ਦਿੱਤੀ। ਜਿਹੜੇ ਅਸੀਂ ਪਲੇ ਗਰਾਊਂਡ ਦਾ ਲਾਉਣਾ ਸੀਗਾ ਬੈਨਰ, ਉਹ ਵੀ ਇਹਨਾਂ ਨੇ ਪਾੜਿਆ ਆ ਕੇ ਇੱਥੇ।
ਮ- ਪੁਲਿਸ ਦੀ ਮੌਜੂਦਗੀ ਦੇ ਵਿੱਚ ਆ ਕੇ ਸਾਰਾ ਕੁਝ ਇਹਨਾਂ ਨੇ ਪਾੜ ਕਰ ਸੱਦਿਆ। ਪਰ ਆਹ ਗੱਲਾਂ ਨਹੀਂ ਸਾਨੂੰ ਚਾਹੀਦੀਆਂ ਜਿਹੜੇ ਫਰਕ ਪਾਉਂਦੇ ਆ ਨਾ, ਗੁਰੂ ਘਰ ਦੇ ਨਾਂ ਤੇ ਬਦਨਾਮ ਕਰਨਾ ਚਾਹੁੰਦੇ ਆ ਪੰਚਾਇਤ ਨੂੰ ਜਾਂ ਕੁਝ ਵੀ। ਸਾ- ਅਸੀਂ ਸਾਰਿਆਂ ਦਾ ਸਾਰਿਆਂ ਦੇ ਸਾਂਝੇ ਪੰਚਾਇਤ ਹੁੰਦੀ ਆ, ਇਦਾਂ ਦਾ ਕੋਈ ਪੱਖਪਾਤ ਨਹੀਂ। ਜੇ ਅਸੀਂ ਉਹਨਾਂ ਦੂਈਆਂ ਬਰਾਦਰੀਆਂ ਤੋਂ ਨਾ ਖੱਤੇ ਛਡਾਵਾਂਗੇ, ਨਾ ਜ਼ਮੀਨਾਂ ਛਡਾਵਾਂਗੇ, ਸਾਨੂੰ ਤਾਂ ਕਹਿਣ। ਅਸੀਂ ਤਾਂ ਬਰਾਦਰੀਆਂ ਦੇ ਵਿੱਚ ਫਰਕ ਪਾਉਂਦੇ ਨਹੀਂ ਹੈਗੇ। ਸਿਰਫ ਅਸੀਂ ਆਪਣੇ ਪੰਚਾਇਤ ਦੀ ਗਰਾਊਂਡ ਜਿਹੜੀ ਗਰਾਊਂਡ ਹੀ ਮੰਗਦੇ ਪਏ ਆ। ਹਾਲੇ ਤਾਂ ਹੋਰ ਬਹੁਤ ਜਗ੍ਹਾ ਜਿਹੜੀ ਬਗਲੀਓ ਆ, ਉਹ ਤਾਂ ਅਸੀਂ ਹਾਲੇ ਗਏ ਨਹੀਂ ਉਧਰ ਨੂੰ। ਗਰਾਊਂਡ ਇਹ ਆ ਵੀ ਨਿਆਣੇ ਚਲੋ ਖੇਡਣਗੇ, ਗ੍ਰਾਂਟ ਆਉਂਦੀ ਪਈ ਆ ਸਰਕਾਰ ਵੱਲੋਂ, ਲਾ ਦੇਈਏ। ਪਰ ਜੇ ਨਹੀਂ ਇਹ ਦ- ਦੁਆ ਕਰਨਾ ਚਾਹੁੰਦੇ, ਇਹ ਕੋਈ ਗੱਲ ਥੋੜੋ ਆ। ਬਾਹਰੋਂ ਆਪਾਂ ਬੰਦੇ ਸੱਦ ਸੱਦ ਕੇ ਪਰੇਸ਼ਾਨੀ ਦੇਈ ਜਾਣੀ ਆ, ਦਿਮਾਗੀ ਮੈਂਟਲੀ ਅਪਸੈਟ ਕਰੀ ਜਾਣਾ ਬਾਰ-ਬਾਰ, ਇਹ ਕੋਈ ਗੱਲਾਂ ਥੋੜੋ ਆ।
ਪਿੰਡ ਧੁਲੇਤਾ ਦੇ ਵਿੱਚ ਸ੍ਰੀ ਗੁਰੂ ਰਵਿਦਾਸ ਗੁਰਦੁਆਰੇ ਦੇ ਨਾਲ ਇੱਕ ਥੋੜ੍ਹੀ ਜਿਹੀ ਜਗ੍ਹਾ ਪਈ ਸੀ, ਜਿਹਦੇ ਵਿੱਚ ਪਿੰਡ ਵਾਸੀਆਂ ਦੀ ਮੰਗ ਸੀ ਵੀ ਜਿਹੜੀ ਇਹ ਜਗ੍ਹਾ ਆ ਸ੍ਰੀ ਗੁਰੂ ਰਵਿਦਾਸ ਗੁਰਦੁਆਰਾ ਦੇ ਨਾਲ ਮਿਲਾਈ ਜਾਵੇ। ਸਰਪੰਚ ਨਾਲ ਬਹਿ ਕੇ ਗੱਲਬਾਤ ਹੋਈ, ਬੀਡੀਓ ਨਾਲ ਬਹਿ ਕੇ ਗੱਲਬਾਤ ਹੋਈ, ਇਹਨਾਂ ਨੇ ਸਹਿਮਤੀ ਦੇ ਨਾਲ ਉਹ ਪੰਚਾਇਤ ਨੇ ਸਾਨੂੰ ਮਤਾ ਪਾ ਕੇ ਦਿੱਤਾ ਇੱਥੇ ਦੇ ਧੁਲੇਤੇ ਦੇ ਵਸਨੀਕਾਂ ਨੂੰ ਬਈ ਇਹ ਜਿਹੜੀ ਜਗ੍ਹਾ ਤੁਸੀਂ ਵਰਤ ਸਕਦੇ ਆ ਗੁਰੂ ਘਰ ਵਾਸਤੇ। ਮਤਾ ਪਾਉਣ ਤੋਂ ਬਾਅਦ ਉਹਦੀ ਬਾਉਂਡਰੀ ਹੋ ਗਈ, ਓਨੀ ਜਗ੍ਹਾ ਨੂੰ ਗੁਰੂ ਗੁਰਦੁਆਰਾ ਸਾਹਿਬ ਦੇ ਨਾਲ ਮਿਲਾ ਲਿਆ ਔਰ ਗੇਟ ਵੀ ਲੱਗ ਗਿਆ, ਸਾਰਾ ਕੁਝ ਹੋ ਗਿਆ। ਅੱਜ ਬਿਨਾਂ ਕਿਸੇ ਨੋਟਿਸ ਤੋਂ ਇੱਥੇ ਪੂਰੇ ਜ਼ਿਲ੍ਹੇ ਦੀ ਫੋਰਸ ਪੁਲਿਸ ਸੱਦ ਕੇ ਸਰਪੰਚ ਨੇ ਜਿਹੜਾ ਉਹ ਗੁਰੂ ਘਰ ਦੀ ਚਾਰ ਦੀਵਾਰੀ ਢਵਾਤੀ। ਤੋ ਅਸੀਂ ਸਾਨੂੰ ਕਿਸੇ ਨੂੰ ਵੀ ਅੱਗੇ ਨਹੀਂ ਜਾਣ ਦਿੱਤਾ ਜਾ ਰਿਹਾ, ਨਾ ਪਿੰਡ ਵਾਲੇ ਨੂੰ ਨਾ ਕਿਸੇ ਹੋਰ ਨੂੰ। ਸਾਨੂੰ ਬਿਨਾਂ ਨੋਟਿਸ ਤੋਂ ਇੱਥੇ ਪੂਰੇ ਜ਼ਿਲ੍ਹੇ ਦੀ ਫੋਰਸ ਨੇ ਆਣ ਕੇ ਪਿੰਡ ਵਾਸੀਆਂ ਨੂੰ ਬੰਦੀ ਬਣਾਇਆ। ਬੰਦੀ ਬਣਾਉਣ ਤੋਂ ਬਾਅਦ ਉੱਥੇ ਬਲਡੋਜ਼ਰ ਚਲਾਇਆ। ਸੋ ਮੈਂ ਖਾਸ ਕਰਕੇ ਸ੍ਰੀ ਗੁਰੂ ਰਵਿਦਾਸ ਨਾਮ ਲੇਵਾ ਸੰਗਤਾਂ ਨੂੰ ਬੇਨਤੀ ਕਰਦਾ ਵੀ ਸਾਡੇ ਗੁਰੂ ਘਰ ਕਿਤੇ ਸੇਫ ਨਹੀਂ ਹੈ। ਸਾਡੇ ਗੁਰੂ ਘਰਾਂ ਦੇ ਲਾਗੇ ਠੇਕੇ ਖੋਲੇ ਜਾ ਰਹੇ ਆ, ਸਾਡੇ ਗੁਰੂ ਘਰਾਂ ਨੂੰ ਢਾਇਆ ਜਾ ਰਿਹਾ। ਆਓ ਜਿਹੜੇ ਵੀ ਸਾਥੀ ਜਿੰਨੇ ਵੀ ਸ੍ਰੀ ਗੁਰੂ ਰਵਿਦਾਸ ਮਹਾਰਾਜ ਨੂੰ ਮੰਨਣ ਵਾਲੇ ਆ, ਧੁਲੇਤੇ ਦੀ ਧਰਤੀ ਤੇ ਪਹੁੰਚੋ। ਜੈ ਭੀਮ, ਜੈ ਭਾਰਤ।
ਇਹ ਮਸਲਾ ਸਰ ਇੱਥੇ ਅ, ਨਜਾਇਜ਼ ਕਬਜ਼ੇ ਦਾ ਸੀ, ਜਿਹੜਾ ਪਿੰਡ ਦੀ ਪੰਚਾਇਤ ਦੀ ਮਾਲਕੀ ਵਾਲੀ ਜਗ੍ਹਾ ਆ ਇਹ, ਔਰ ਪੰਚਾਇਤ ਦੇ ਨਾਂ ਤੇ ਇਹ ਜਿਹੜਾ ਮਾਲ ਵਿਭਾਗ ਦੇ ਵਿੱਚ ਇਹ ਪਲੇਗਰਾਊਂਡ ਬੋਲਦੀ ਆ, ਪਰ ਉਹਦੇ ਉੱਤੇ ਅ, ਕੁਛ ਕੁ ਮੈਂਬਰਾਂ ਵੱਲੋਂ ਕਹਿ ਲਓ ਜਾਂ ਕੁਛ ਘਰਾਂ ਵੱਲੋਂ ਕਹਿ ਲਓ, ਇੱਥੇ ਕੰਧ ਕੀਤੀ ਗਈ ਸੀ, ਜਿਹੜਾ ਨਜਾਇਜ਼ ਕਬਜ਼ਾ ਕੀਤਾ ਗਿਆ ਸੀ ਉਸ ਪਲੇਗਰਾਊਂਡ ਦੇ ਵਿੱਚ। ਤੋ ਅੱਜ ਜਿਹੜਾ ਅਸੀਂ ਪ੍ਰੋਸੈਸ ਕੀਤਾ, ਮਤਾ ਪਾਇਆ, ਸਾਰਾ ਕੁਝ ਕਰਕੇ ਡੀਡੀਪੀਓ ਸਾਹਿਬ ਤੋਂ, ਡੀਸੀ ਸਾਹਿਬ ਤੋਂ ਆਰਡਰ ਹੋਏ ਸੀ। ਉਸੇ ਸੰਬੰਧ ਵਿੱਚ ਅੱਜ ਡੀਐਸਪੀ ਸਾਹਿਬ ਪੰਚਾਇਤ ਨੂੰ ਕਬਜ਼ਾ ਲੈ ਕੇ ਦੇਣ ਆਏ ਸੀ ਤੇ ਉਹਦੇ ਸੰਬੰਧ 'ਚ ਇਹ ਕੰਧ ਢਾਈ ਗਈ ਆ ਜੀ। ਇਹ ਬਿਲਕੁਲ ਨਜਾਇਜ਼ ਸੀ।
ਸ਼੍ਰੀ ਗੁਰੂ ਰਵਿਦਾਸ ਜਿਹੜੀ ਪ੍ਰਬੰਧਕ ਕਮੇਟੀ ਆ, ਉਹ ਕਹਿੰਦੇ ਵੀ ਜਿਹੜਾ ਗੁਰੂ ਰਵਿਦਾਸ ਮਹਾਰਾਜ ਦੀ ਕੰਧ ਢਾਈ ਹੈ, ਉਹਦੇ ਬਾਰੇ ਕੀ ਕਹਿਣਾ?
ਨਹੀਂ ਸਰ, ਕੰਧ ਤਾਂ ਬਿਲਕੁਲ ਨਹੀਂ ਢਾਈ ਗਈ, ਤੁਸੀਂ ਜਾ ਕੇ ਚੈੱਕ ਕਰ ਸਕਦੇ ਹੋ, ਉੱਦਾਂ ਹੀ ਆ। ਸਿਰਫ ਕੰਧ ਇਹ ਢਾਈ ਗਈ ਆ ਜਿਹੜੀ ਨਜਾਇਜ਼ ਕ- ਅ, ਪੰਚਾਇਤ ਦੀ ਮਾਲਕੀ ਵਾਲੀ ਜ਼ਮੀਨ ਦੇ ਵਿੱਚ ਪਾਈ ਗਈ ਸੀ।
ਉਹ 'ਚ ਪੰਨੇ ਉਹ ਕਹਿੰਦੇ ਮਤਾ ਵੀ ਪਾ ਕੇ ਦਿੱਤਾ ਪੰਚਾਇਤ ਨੂੰ ਜਿਹੜਾ ਦਿੱਤਾ ਸੀਗਾ।
ਹਾਂਜੀ। ਅ, ਨਹੀਂ ਸਰ, ਉਹ ਪਹਿਲਾਂ ਪਿਆ ਹੋਊਗਾ ਜਿਹੜਾ ਇਹਨਾਂ ਨੇ ਸ਼ੈੱਡ ਵੀ ਪਾਈ ਹੋਈ ਹੈ, ਇੱਦਾਂ ਦੱਸਦੇ ਆ ਜਿਹੜੇ ਇੱਧਰਲੇ ਵਸਨੀਕ ਦੱਸਦੇ ਆ ਵੀ ਉਹ ਪਹਿਲਾਂ।
ਦੂਜੀ ਗੱਲ ਇਹ ਭਾਜੀ, ਉਹ ਕਹਿੰਦੇ ਉਨੱਤੀ ਖੱਤੇ ਆ ਉਹਦੇ ਪਿੰਡ ਦੇ ਵਿੱਚ ਵੀ ਜਿਹੜਾ ਐਸਸੀ ਟਾਰਗੇਟ ਨੂੰ ਜਿਹੜਾ ਕੀਤਾ ਗਿਆ, ਜਿਹੜੀ ਐਸਸੀ ਵੱਲਾਂ ਸੀਗਾ ਕਬਜ਼ਾ, ਉਹ ਜਿੱਥੇ ਇੱਥੇ ਬੰਨੇ ਸੀ ਕੋਈ ਅ, ਪਸ਼ੂ ਬੰਨੇ ਸੀਗੇ।
ਹਾਂਜੀ ਹਾਂਜੀ। ਨਹੀਂ ਸਰ, ਇੱਦਾਂ ਦੀ ਕੋਈ ਗੱਲ ਨਹੀਂ। ਇਹਦੇ ਵਿੱਚ
ਬਾਕੀ ਹੋਰ ਵੀ ਉਨੱਤੀ ਖੱਤੇ ਤੁਸੀਂ ਵੀ ਟੋਟਲ ਤੁਹਾਡੇ ਕੋਲ ਸੱਤ ਮਾਲਕੀ ਆ ਤੇ ਬਾਕੀ
ਅਸੀਂ ਇਹਦੇ ਲਈ ਵੀ ਸਰ ਦਰਖਾਸਤ ਦਿੱਤੀ ਹੋਈ ਆ ਆਪਣੇ ਵੀ ਸਾਡੀ ਮਿਣਤੀ ਦੀ, ਔਰ ਜਿਹੜੇ ਉਹਦੇ ਵਿੱਚ ਜਿੰਨੇ ਵੀ ਖਸਰਾ ਨੰਬਰ ਆ ਉਹ ਸਾਰਿਆਂ ਦੀ ਅਸੀਂ ਜਿਹੜੀ ਡਿਟੇਲ ਆ ਇੱਕ ਉਹ ਐਪਲੀਕੇਸ਼ਨ ਪਾਈ ਹੋਈ ਆ ਵੀ ਪਿੰਡ ਦੇ ਜਿਹੜੀ ਮਿਣਤੀ ਕਰਾਈ ਜਾਵੇ ਹੱਦਬੰਦੀ ਦੀ।
ਜਿਹੜੇ ਬੇ- ਦੋਸ਼ ਲਾਉਂਦੇ ਬੇਬਨੇ ਆ।
ਬਿਲਕੁਲ ਜੀ ਬਿਲਕੁਲ, ਤੁਸੀਂ ਆਪ ਦੇਖ ਲਓ ਸਰ। ਅਸੀਂ ਇਹਦੀ ਇਹਦਾ ਖਸਰਾ ਨੰਬਰ ਜੀ ਸਤਵੰਜਾ ਚਾਲੀ ਆ, ਮਾਲ ਵਿਭਾਗ ਦੇ ਵਿੱਚ ਰਿਕਾਰਡ ਦਰਜ ਆ।
ਉਹ ਤਾਂ ਕਹਿੰਦੇ ਜਿੰਨੀ ਜਿਹੜੀ ਕੰਧ ਪਾਈ ਆ, ਮਤਾ ਪਾ ਕੇ ਦਿੱਤਾ ਸੀਗਾ ਪੰਚਾਇਤ ਪੰਚਾਇਤ ਨੇ ਜਿਹੜਾ ਇਹ ਕੰਧ
ਨਹੀਂ ਨਹੀਂ ਸਰ, ਇੱਦਾਂ ਦਾ ਅਸੀਂ ਥੋੜ੍ਹੀ ਮਤਾ, ਅਸੀਂ ਵੈਸੇ ਕਾਨੂੰਨੀ ਤੌਰ 'ਤੇ ਸਾਨੂੰ ਵੀ ਹੁਣ ਪਤਾ ਲੱਗਾ ਆ ਬਈ ਅਸੀਂ ਇਹ ਚੀਜ਼ ਨਹੀਂ ਅ, ਕਾਨੂੰਨੀ ਤੌਰ 'ਤੇ ਅਸੀਂ ਸ਼ਾਮਲਾਟ ਦੀ ਕੋਈ ਵੀ ਜਿਹੜੀ ਜਗ੍ਹਾ ਆ ਪੰਚਾਇਤ ਗੁਰੂ ਘਰ ਨੂੰ, ਗੁਰਦੁਆਰਾ ਸਾਹਿਬ, ਚਰਚ ਜਾਂ ਮੰਦਰ ਨੂੰ ਨਹੀਂ ਦੇ ਸਕਦੇ।
ਮਤਾ ਪਾਇਆ ਸੀ ਤੁਸੀਂ ਪਹਿਲਾਂ?
ਨਹੀਂ ਸਰ, ਮਤਾ ਨਹੀਂ ਪਾਇਆ।
ਦੇਖੋ ਜੀ, ਮਸਲਾ ਕੁਛ ਨਹੀਂ ਹੈਗਾ, ਇਹ ਇਹ ਮਸਲਾ ਬਹੁਤ ਚਿਰ ਦਾ ਆ ਅਤੇ ਗੁਰਦੁਆਰੇ ਨੂੰ ਜਗ੍ਹਾ ਦਿੱਤੀ ਹੋਈ ਆ, ਕੰਪਿਊਟਰੀ ਹਾਲ ਵੀ ਉਹਨਾਂ ਦਾ ਬਣਿਆ, ਸ਼ੈੱਡ ਵੀ ਪਈ ਆ ਅਤੇ ਸਾਰਾ ਕੁਛ ਠੀਕ ਠਾਕ ਚੱਲਦਾ ਪਿਆ ਆ। ਇਹ ਇੱਥੇ ਹੈਗੀ ਆਪਣੀ ਗਰਾਊਂਡ ਆਪਣੇ ਜਿੱਥੇ ਪਾਣੀ ਅਤੇ ਇੱਕ ਆਪਣਾ ਕੀ ਬਣਾਉਂਦੇ ਪਏ ਉਹ ਕੰਪਿਊਟਰੀ ਹਾਲ, ਇੱਕ ਕੰਪਿਊਟਰੀ ਹਾਲ ਆਪਾਂ ਪੰਚਾਇਤ ਵੱਲੋਂ ਬਣਾਉਣਾ ਆ ਅਤੇ ਇਹ ਗਰਾਊਂਡ ਹੈਗੀ ਆਪਣੇ ਬੱਚਿਆਂ ਦਾ ਖੇਡ ਮੈਦਾਨ।
ਹਾਂ, ਕਮਿਊਨਿਟੀ ਹਾਲ ਦਾ ਰੌਲਾ ਪਾਉਂਦੇ ਆ।
ਜਿਹੜੇ ਕਮੇਟੀ ਵਾਲੇ ਰੌਲਾ ਪਾਉਂਦੇ ਆ ਵੀ ਉਹ
ਹਾਂ, ਅਤੇ ਉਹ ਜਿਹੜੇ ਕਮੇਟੀ ਵਾਲੇ ਰੌਲਾ ਪਾਉਂਦੇ, ਇਹ ਕੋਈ ਰੌਲਾ ਗਧੌਲਾ ਨਹੀਂ ਹੈਗਾ, ਐਵੇਂ ਦਾ ਹੈਗਾ ਆ। ਤੁਸੀਂ ਇਹ ਪੰਚਾਇਤ ਦੀ ਜਗ੍ਹਾ ਹੈ, ਪੰਚਾਇਤ ਇਹਨੂੰ ਕੁਛ ਵੀ ਕਰ ਸਕਦੀ ਹੈ ਪੰਚਾਇਤ, ਬਸ ਪੰਚਾਇਤ ਦਾ ਹੈਗਾ ਸਾਰਾ ਕੁਛ ਇਹ।
ਉਹ ਕਹਿੰਦੇ ਗੁਰੂ ਰਵਿਦਾਸ ਮਹਾਰਾਜ ਨੇ ਕੋਈ ਕੰਧ ਢਾਈ ਆ।
ਇਹ ਨਹੀਂ ਨਹੀਂ, ਗੁਰੂ ਰਵਿਦਾਸ ਦੀ ਕੋਈ ਕੰਧ ਨਹੀਂ ਢਾਈ ਹੈਗੀ, ਸਾਰਾ ਕੁਛ ਬਣਿਆ ਹੋਇਆ ਆ। ਕੋਈ ਰਵਿਦਾਸ ਦੀ ਕੰਧ ਨੂੰ ਠੇਸ ਨਹੀਂ ਪਹੁੰਚਾਈ ਹੈਗੀ, ਉਹਨੇ ਆਪੇ ਖੁਦ ਹੀ ਢਾਈ ਸੀਗੀ ਉਹ ਕੰਧ ਜਦੋਂ ਕਾ ਕਬਜ਼ਾ ਕੀਤਾ ਸੀਗਾ ਅਤੇ ਉਹ ਹੁਣ ਹਜੇ ਉਹ ਆਪੇ ਹੀ ਬਣਾਉਣਗੇ, ਹੁਣ ਅਸੀਂ ਤਾਂ ਕੁਛ ਨਹੀਂ ਬਣਾ ਸਕਦੇ।
ਹਾਂਜੀ, ਇੱਥੇ ਪੰਚਾਇਤ ਦੀ ਜਗ੍ਹਾ ਹੈਗੀ ਦਸ ਕਨਾਲ ਚਾਰ ਮਰਲੇ। ਛੇ ਮਹੀਨੇ ਦੇ ਨੀਅਰ ਅਬਾਊਟ ਇੱਥੇ ਕੰਧ ਕੀਤੀ ਹੋਈ ਸੀਗੀ। ਇਹਨਾਂ ਨੂੰ ਵਾਰ-ਵਾਰ ਕਹਿਣ ਦੇ ਬਾਵਜੂਦ ਵੀ ਇਹਨਾਂ ਨੇ ਗੇਟ ਵੀ ਲਾ ਲਿਆ ਤੇ ਅਸੀਂ ਹੁਣ ਡੀਸੀ ਸਰ ਤੋਂ ਅ, ਪੁਲਿਸ ਦੀ ਮੰਗ ਲੈ ਕੇ ਤੇ ਅਸੀਂ ਇਹ ਰਿਮੂਵ ਕਰਵਾਤਾ ਕਬਜ਼ਾ।
ਮੈਡਮ ਜੀ, ਇਹ ਨਜਾਇਜ਼ ਕਬਜ਼ਾ ਅ, ਸੀ ਯਾਨੀ
ਹਾਂਜੀ ਹਾਂਜੀ, ਪੰਚਾਇਤ ਦੀ ਜਗ੍ਹਾ ਸੀ, ਖੇਡ ਮੈਦਾਨ ਦੇ ਨਾਮ ਤੇ ਹੈਗੀ ਇਹ।
ਇਹ ਕਿਹਨਾਂ ਦੀ ਸ਼ਿਕਾਇਤ ਤੇ ਇਹ ਚੱਕਿਆ ਗਿਆ?
ਇਹ ਅਸੀਂ ਨਿਸ਼ਾਨਦੇਹੀ ਕਰਾਈ ਸੀ, ਪੰਚਾਇਤ ਨੇ ਮਤਾ ਪਾ ਕੇ ਦਿੱਤਾ ਸੀਗਾ। ਪੰਚਾਇਤ ਨੇ ਮਤਾ ਪਾ ਕੇ ਦਿੱਤਾ ਸੀਗਾ ਵੀ ਇਹ ਪੰਚਾਇਤ ਦੀ ਜਗ੍ਹਾ ਆ ਤੇ ਕਬਜ਼ਾ ਛੁਡਾਇਆ ਜਾਵੇ।
ਥੱਲੇ ਕਰੋ,
ਪੰਚਾਇਤ ਦੀ ਜਗ੍ਹਾ ਤੇ ਨਜਾਇਜ਼ ਕਬਜ਼ਾ ਇਕੱਲਾ ਇੱਕੋ ਜਗ੍ਹਾ ਜਾਂ ਹੋਰ ਵੀ ਪਿੰਡ 'ਚ ਹੈਗੇ ਨੇ?
ਹੋਰ ਵੀ ਨਿਸ਼ਾਨਦੇਹੀਆਂ ਕਰਵਾਈਆਂ, ਜਿੱਥੇ ਹੋਰ ਹੋਣਗੇ ਅਸੀਂ ਉਹ ਵੀ ਰਿਮੂਵ ਕਰਵਾ ਦਾਂਗੇ।
ਕਰਿਓ ਭਾਈ ਇਹਨਾਂ ਦਾ ਵੀ ਥੱਲੇ।
ਹਾਂਜੀ।
ਹਾਂ, ਅਜੇ ਹੋਰ ਧਿਆਨ 'ਚ ਨਹੀਂ ਆਇਆ ਹੈ।
ਨਹੀਂ।